ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਲੱਗੇ ਆ ਗਰਮ ਸੂਟ ਵਾਲੇ ਪਲਾਜੋ ਦੀ ਕਟਿੰਗ ਕਰਨ। ਇਹਦੀ ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਪਲਾਜੋ ਵੀ ਬਣਾ ਸਕਦੇ ਹੋ। ਆਪਣੇ ਕੋਲ ਜਿਹੜਾ ਤੋਲ ਵਾਲਾ ਕੱਪੜਾ ਹੁੰਦਾ ਨਾ ਗਰਮ, ਉਹਦੇ ਆਪਾਂ ਪਲਾਜੋ ਦੀ ਕਟਿੰਗ ਕਰਨੀ ਹੈ। ਇਹ ਦੋਨੇ ਸਾਈਡਾਂ ਤੋਂ ਗੋਲ ਹੁੰਦਾ, ਠੀਕ ਹੈ, ਤੇ ਲੰਬਾਈ ਇਹਦੀ ਜ਼ਿਆਦਾ ਨਹੀਂ ਹੁੰਦੀਗੀ, 1 ਮੀਟਰ ਤੋਂ ਥੋੜੀ ਜਿਹੀ ਜ਼ਿਆਦਾ ਹੁੰਦੀ। ਆਪਾਂ ਤੁਹਾਨੂੰ ਦੱਸਦੇ ਹਾਂ ਲੰਬਾਈ ਇਹਦੀ ਕਿੰਨੀ ਹੈ। ਲੰਬਾਈ ਇਹਦੀ ਹੈਗੀ ਹੈ ਜੀ ਸਾਰੀ 45 ਇੰਚ, ਠੀਕ ਹੈ। ਇਹਦੇ ਆਪਾਂ ਪਲਾਜੋ ਦੀ ਕਟਿੰਗ ਕਰਨੀ ਹੈ, ਉਹ ਤੁਹਾਨੂੰ ਦੱਸਦੇ ਹਾਂ ਵੀ ਸਭ ਤੋਂ ਸੌਖਾ ਤੇ ਈਜੀ ਤਰੀਕਾ ਪਲਾਜੋ ਕਟਿੰਗ ਕਰਨ ਦਾ ਕੀ ਆ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਚੰਗੀ ਤਰ੍ਹਾਂ ਹਨਾ ਦੂਹਰਾ ਸੀਗਾ ਤੇ ਦੂਹਰੇ ਨੂੰ ਇਸੇ ਤਰ੍ਹਾਂ ਹੀ ਕੱਪੜੇ ਨੂੰ ਵਿਛਾ ਲਿਆ। ਕੋਈ ਕਾਣ ਵਗੈਰਾ ਹੁੰਦਾ ਆਪਾਂ ਹੇਠਾਂ ਤੋਂ ਉਹਦਾ ਨਿਸ਼ਾਨ ਅਲੱਗ ਤੋਂ ਲਾ ਲਾਂਗੇ, ਇੰਨਾ ਕੁ ਕਾਣ ਲੱਗਦਾ ਹੇਠਾਂ ਤੇ, ਇਹ ਆਪਾਂ ਹੇਠਾਂ ਕੱਢ ਦਾਂਗੇ। ਲੰਬਾਈ ਇਹਦੀ ਰੱਖਣੀ ਆਪਾਂ 38 ਇੰਚ ਤਿਆਰ। ਇੱਧਰ ਆਪਾਂ 38 ਤੇ ਇੱਥੇ ਨਿਸ਼ਾਨ ਲਾ ਲਿਆ, ਇੱਧਰ ਆਪਣਾ 38 ਤੇ ਆ ਹੋ ਗਿਆ। 2 ਇੰਚ ਆਪਾਂ ਨਿਸ਼ਾਨ ਲਾਵਾਂਗੇ ਐਕਸਟਰਾ ਵੀ ਇਲਾਸਟਿਕ ਪਾਵਾਂਗੇ ਜਿਹੜੀ ਉਹਦੇ ਵਾਸਤੇ। ਸਾਰਾ ਆਪਾਂ ਇਹਦਾ 42 ਇੰਚ ਤੇ ਨਿਸ਼ਾਨ ਲਾ ਲਾਂਗੇ ਇਸ ਤਰੀਕੇ ਨਾਲ, ਠੀਕ ਹੈ। ਇਸ ਸਕੇਲ ਨਾਲ ਨਾ ਆਪਾਂ ਨਿਸ਼ਾਨ ਆ ਜਿਹੜੇ ਸਿੱਧੇ ਕਰ ਦਾਂਗੇ ਇਸ ਤਰ੍ਹਾਂ ਬਿਲਕੁਲ, ਠੀਕ ਆ। ਆਹ ਵਾਲਾ ਨਿਸ਼ਾਨ ਥੋੜਾ ਜਿਹਾ ਟੇਢਾ ਹੋ ਗਿਆ। ਹੁਣ ਆਪਾਂ ਇਹਦੀ ਲਾਵਾਂਗੇ ਪੱਟ ਦੀ ਨਿਸ਼ਾਨੀ, ਉਹ ਮੈਂ ਤੁਹਾਨੂੰ ਦੱਸਦੀ ਹਾਂ ਪੱਟ ਦੀ ਕਿਸ ਤਰ੍ਹਾਂ। ਤੁਸੀਂ ਜੇ ਪਲਾਜੋ ਹੈ ਤੁਹਾਡੇ ਕੋਲੇ, ਉਹਦੀ ਉੱਪਰ ਬੈਲਟ ਵਾਲੀ ਥਾਂ ਦੀ ਜਿਹੜੀ ਆਪਣਾ ਆਸਣ ਹੁੰਦਾ ਉਹਦੀ ਆਸਣ ਦੀ ਤੇ ਇਹਦੀ ਇਸ ਤਰ੍ਹਾਂ ਤੁਸੀਂ ਨਾ ਪਲਾਜੋ ਲੈ ਲੈਣਾ ਤੇ ਇੱਥੋਂ ਇਹਨੂੰ ਇੱਥੋਂ ਰੱਖ ਕੇ ਇਸ ਤਰ੍ਹਾਂ ਮਿਣ ਲੈਣਾ। ਇਹ ਹੈਗਾ 12.5, ਪੌਣੇ ਕੁ 13 ਤਿਆਰ, ਠੀਕ ਹੈ ਜੀ। ਉਸ ਹਿਸਾਬ ਨਾਲ ਆਪਾਂ ਇੱਥੇ ਨਿਸ਼ਾਨੀ ਹੈ ਜਿਹੜੀ ਲਾਵਾਂਗੇ। 1 ਇੰਚ ਆਪਾਂ ਮਾਰਜਨ ਛੱਡਾਂਗੇ, 13 ਦਾ ਹੀ ਰੱਖੋ ਤੁਸੀਂ, 13.5, ਪੌਣੇ ਕੁ 14 ਤੇ ਇਸ ਤਰੀਕੇ ਨਾਲ, ਠੀਕ ਆ। ਲੰਬਾਈ ਆਪਾਂ ਝੋਲੀ ਦੀ ਰੱਖਣੀ ਆ 13 ਇੰਚ। ਇੱਥੋਂ ਆਹ ਵਾਲੀ ਲਾਈਨ ਨੂੰ ਸਿੱਧੀ ਕਰ ਦਾਂਗੇ। ਜਿਹੜਾ ਇੱਥੋਂ ਪੱਟ ਆ ਆਪਾਂ ਇਹਦੇ ਤੋਂ 2.5 ਇੰਚ ਆ ਜਿਹੜਾ ਪਲੱਸ ਕਰਕੇ ਰੱਖਾਂਗੇ। 14.5 ਦੇ ਵਿੱਚ 2.5 ਇੰਚ ਕੀਤਾ 17, ਠੀਕ ਆ, 17। ਇਹ ਜੇ ਤੁਹਾਨੂੰ ਜ਼ਿਆਦਾ ਹੀ ਲੱਗਦਾ ਤਾਂ ਤੁਸੀਂ ਇਹਦੇ ਤੋਂ ਘੱਟ ਵੀ ਕਰ ਸਕਦੇ ਹੋ, ਠੀਕ ਆ।
ਥੋੜਾ ਥੋੜਾ ਮਾਰਜਨ ਆ ਜਾਊਗਾ, 15.5 ਕੁ ਰਹਿ ਜਾਊਗਾ। ਬਾਕੀ ਤੁਹਾਨੂੰ ਮੈਂ ਸਭ ਤੋਂ ਸੌਖਾ ਤਰੀਕਾ ਇਹ ਦੱਸਦੀ ਹਾਂ ਵੀ ਤੁਸੀਂ ਜੇਕਰ ਜਮਾਂ ਵੀ ਤੁਹਾਨੂੰ ਪਲਾਜੋ ਕਟਿੰਗ ਨਹੀਂ ਕਰਨਾ ਆਉਂਦਾ, ਇਸ ਤਰ੍ਹਾਂ ਦਾ ਕੋਈ ਵੀ ਤੁਸੀਂ ਪਲਾਜੋ ਲਓ ਆਪਦਾ, ਇਸ ਤਰੀਕੇ ਨਾਲ ਨਾ ਉੱਪਰ ਰੱਖੋ ਤੇ ਇਹਨੂੰ ਐਵੇਂ ਨਿਸ਼ਾਨ ਲਾ ਲਓ, ਠੀਕ ਆ। ਇਸ ਤਰ੍ਹਾਂ ਵੀ ਸੌਖੇ ਤਰੀਕੇ ਨਾਲ ਪਲਾਜੋ ਦੀ ਕਟਿੰਗ ਹੋ ਜਾਂਦੀ ਹੈ। ਇਸ ਤਰ੍ਹਾਂ ਆਪਣਾ ਇੱਥੇ ਆ ਗਿਆ 13, 13 ਤੇ ਆਪਾਂ ਇਸ ਤਰ੍ਹਾਂ ਗੋਲਾਈ ਪਾ ਦਾਂਗੇ, 2.5 ਇੰਚ ਦੀ ਆਪਾਂ ਕਾਟ ਪਾਵਾਂਗੇ, ਠੀਕ ਹੈ। ਹੁਣ ਆ ਜਾਊਗੇ ਆਪਾਂ ਮੂਹਰੀ ਤੇ। ਮੂਹਰੀ ਆਪਾਂ ਰੱਖਣੀ ਹੈ ਇਹਦੀ ਤਿਆਰ ਜਿਹੜੀ 8, ਤੇ ਆਪਾਂ ਇਹਦੇ ਉੱਪਰੋਂ ਅੱਧ ਲਾਵਾਂਗੇ 13.5, 13.5 ਦਾ ਆਪਾਂ ਇੱਥੇ ਅੱਧ ਕਰਾਂਗੇ, 6.5 ਹੋ ਗਿਆ, ਠੀਕ ਹੈ। 6.5 ਤੋਂ ਤੇ ਆਪਾਂ ਇਧਰੋਂ ਕਾਟ ਪਾਉਣੀ ਜਿਹੜੀ ਉਹ 2 ਇੰਚ ਦੀ ਜਾਂ 1.5 ਇੰਚ ਦੀ ਕਾਟ ਆਪਾਂ ਪਾਵਾਂਗੇ। ਇੱਥੋਂ ਹੁਣ ਆਪਾਂ 8 ਇੰਚ ਮੂਹਰੀ ਰੱਖ ਦਾਂਗੇ, ਥੋੜਾ ਜਿਹਾ ਮਾਰਜਨ ਰੱਖ ਲਾਂਗੇ, 1 ਇੰਚ ਜਿਹੜਾ ਆਪਣਾ ਵਿੱਚ ਆਊ, ਅੱਧਾ ਉੱਧਰ ਅੱਧਾ ਇੱਧਰ। ਇਹਨੂੰ ਤੁਸੀਂ ਇਸ ਤਰੀਕੇ ਨਾਲ ਜੇ ਫਿਟਿੰਗ ਵਾਲਾ ਪਲਾਜੋ ਬਣਾਉਣਾ ਤਾਂ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਾ ਲਓ ਇਹਦੇ ਨਾਲ, ਸਕੇਲ ਨਾਲ। ਇਸ ਤਰੀਕੇ ਨਾਲ, ਤੇ ਉਧਰਲੀ ਸਾਈਡ ਤੋਂ ਇੱਥੋਂ ਰੱਖ ਕੇ ਨਾ ਜਿੰਨੀ ਤੁਸੀਂ ਕਾਟ ਪਾਉਣੀ ਉਸ ਹਿਸਾਬ ਨਾਲ ਇਸ ਤਰੀਕੇ ਨਾਲ। ਇਹ ਫਿਟਿੰਗ ਦੇ ਨਿਸ਼ਾਨ ਹੋ ਗਏ ਜੇ ਤੁਸੀਂ ਫਿੱਟ ਪਲਾਜੋ ਪਾਉਣਾ। ਜੇ ਤੁਸੀਂ ਲੂਜ ਪਲਾਜੋ ਪਾਉਣਾ ਤਾਂ ਤੁਸੀਂ ਸਿੱਧਾ ਇਸੇ ਤਰ੍ਹਾਂ ਹੀ ਇਹਨੂੰ ਫੜੋ, ਇੱਥੋਂ ਐਵੇਂ ਨਿਸ਼ਾਨ ਲਾ ਲਓ, ਠੀਕ ਹੈ। ਦੋ ਤਰ੍ਹਾਂ ਦੇ ਪਲਾਜੋ ਦੀ ਕਟਿੰਗ ਹੋ ਜਾਊਗੀ। ਜੇ ਲੂਜ ਦੀ ਕਰਨੀ ਤਾਂ ਤੁਸੀਂ ਇਸ ਨਿਸ਼ਾਨ ਤੇ, ਜੇ ਥੋੜਾ ਜਿਹਾ ਫਿਟਿੰਗ ਵਾਲਾ ਕਰਨਾ ਤਾਂ ਇਸ ਨਿਸ਼ਾਨ ਤੇ, ਠੀਕ ਹੈ। 9 ਪੌਣਾ ਪਹੁੰਚਾ ਹੋ ਗਿਆ, ਅੱਧਾ ਇੰਚ ਉਧਰ ਆ ਜੂ, ਅੱਧਾ ਉੱਧਰ ਆ ਜੂ, 8 ਰਹਿ ਜੂਗਾ, ਠੀਕ ਹੈ। ਤੇ ਇੱਥੋਂ ਆਪਾਂ 1 ਇੰਚ ਝੋਲੀ ਦਾ ਜਿਹੜਾ ਨਿਸ਼ਾਨ ਆ ਉਹਨੂੰ ਉੱਪਰੋਂ ਜਿਹੜਾ ਆਪਾਂ ਕੱਟ ਕਰਾਂਗੇ, ਉਹ ਬਾਅਦ ਚ ਕਰਾਂਗੇ, ਪਹਿਲਾਂ ਆਪਾਂ ਇਹਨੂੰ ਕਟਿੰਗ ਕਰ ਦਈਏ। ਇਹ ਆਪਾਂ ਇੱਕ ਵਾਰੀ ਦੋ ਪੱਲਿਆਂ ਦੀ ਕਟਿੰਗ ਕੀਤੀ ਹੈ, ਮੂਹਰਲਿਆਂ ਦੀ, ਬੈਕ ਵਾਲਿਆਂ ਦੀ। ਇਹਨੂੰ ਆਪਾਂ ਰੱਖ ਕੇ ਅਲੱਗ ਤੋਂ ਉੱਪਰ ਰੱਖ ਕੇ ਫਿਰ ਕਰ ਦਾਂਗੇ, ਠੀਕ ਹੈ। ਇਧਰੋਂ ਹੁਣ ਆਪਾਂ ਆਹ ਵਾਲੀ ਚੀਜ਼ ਦੀ ਕਟਿੰਗ ਕਰ ਦਿੰਨੇ ਆ। ਥੋੜੀ ਜਿਹੀ ਆਪਾਂ ਕੈਂਚੀ ਜਿਹੜੀ ਜਦੋਂ ਕਟਿੰਗ ਕਰਨੀ ਹੈ ਬਾਹਰ ਨੂੰ ਰੱਖਣੀ ਹੈ ਇਸ ਤੋਂ।
ਤੇ ਆ ਜਿਹੜਾ ਵੱਧ ਘੱਟ ਜੀ ਸੀਗੀ, ਇਹਨੂੰ ਵੀ ਆਪਾਂ ਇੱਥੋਂ ਕਟਿੰਗ ਕਰ ਦਿੰਦੇ ਹਾਂ। ਹੁਣ ਆਪਾਂ ਉੱਤੇ ਇੱਥੇ 13 ਤੇ ਨਿਸ਼ਾਨ ਲਾਇਆ ਸੀ ਨਾ ਆਪਣੀ ਝੋਲੀ ਦਾ, 13 ਤੇ ਆਹ ਵਾਲਾ ਨਿਸ਼ਾਨ ਆ, ਇਹਨੂੰ 1 ਇੰਚ ਜਾਂ 1.5 ਇੰਚ ਦੀ ਤੁਸੀਂ ਇਸ ਤਰੀਕੇ ਨਾਲ ਕਾਟ ਪਾ ਲਓ। ਝੋਲੀ ਜਿਹੜੀ ਆਪਾਂ ਮੂਹਰਲੀ ਜਿਹੜੀ ਛੋਟੀ ਰੱਖਦੇ ਹੁੰਦੇ ਹਾਂ, ਕਾਟ ਪਾਉਣੀ ਹੁੰਦੀ ਉਹਦੇ 'ਚ ਪੈਂਦੀ ਆ। ਹਰ ਇੱਕ ਨਾਪ ਦਾ, ਹਰ ਇੱਕ ਸਾਈਜ਼ ਦਾ ਪਲਾਜੋ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹੋ। ਆ ਜਿਹੜੀ ਇੱਧਰੋਂ ਸਿਲਾਈ ਜੁੜੀ ਹੈ, ਇਹਨੂੰ ਆਪਾਂ ਅਲੱਗ ਕਰ ਦਿੰਨੇ ਹਾਂ। ਇਹਨੂੰ ਹੁਣ ਆਪਾਂ ਇੱਕ ਵਾਰੀ ਚੱਕ ਕੇ ਜਿਹੜਾ ਆਪਣਾ ਦੂਸਰਾ ਕੱਪੜਾ, ਉਹਨੂੰ ਇਸ ਤਰੀਕੇ ਨਾਲ ਆਪਾਂ ਵਿਛਾ ਲਾਂਗੇ। ਉਲਟੀ ਸਾਈਡ ਵਿਛਾਵਾਂਗੇ। ਪਹਿਲਾਂ ਜਿਹੜਾ ਆਪਾਂ ਪਾਸਾ ਉੱਪਰ ਕੀਤਾ ਸੀ, ਉਹਨੂੰ ਹੁਣ ਹੇਠਾਂ ਕਰ ਦਾਂਗੇ, ਜਿਹੜਾ ਹੇਠਾਂ ਵਾਲਾ ਉਹਨੂੰ ਉੱਪਰ ਕਰ ਦਾਂਗੇ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਵਿਛਾ ਲਿਆ। ਹੁਣ ਜਿਹੜਾ ਆਪਾਂ ਦੂਸਰਾ ਅਗਲੇ ਪੌਂਚੇ ਆਪਾਂ ਕਟਿੰਗ ਕੀਤੀ ਆ ਪਲਾਜੋ ਦੇ, ਇਹਨੂੰ ਤੁਸੀਂ ਇਸ ਤਰੀਕੇ ਨਾਲ ਇਹਦੇ ਉੱਪਰ ਰੱਖ ਲਓ। ਹੇਠਾਂ ਤੋਂ ਸਹੀ ਕਰਕੇ ਨਾ ਆਹ ਵਾਲੇ ਨਿਸ਼ਾਨ ਤੁਸੀਂ ਆਹ ਦੇਖੋ, ਆਹ ਕਾਟ ਆ ਜਿਹੜੀ ਇਹ ਇੱਥੇ ਸਹੀ ਆ ਜੂਗੀ, ਇਹਦੇ ਨਾਲ ਮਿਲਾ ਲਓ ਤੇ ਉੱਪਰੋਂ ਵੀ ਤੁਸੀਂ ਇਸ ਤਰੀਕੇ ਨਾਲ ਸਹੀ ਕਰਕੇ ਰੱਖ ਲਓ। ਚੰਗੀ ਤਰ੍ਹਾਂ ਸਹੀ ਕਰ ਲਿਆ। ਇਸ ਪਲਾਜੋ ਦੇ ਵਿੱਚ ਆਪਾਂ ਅਗਲੇ ਪੱਲੇ ਛੋਟੇ ਨਹੀਂ ਕਰਨੇ, ਬਰਾਬਰ ਹੀ ਰੱਖਾਂਗੇ, ਕਿਉਂਕਿ ਇਹ ਗਰਮ ਕੱਪੜਾ ਵੂਲਨ ਦਾ ਸਟ੍ਰੈਚੇਬਲ ਆ। ਇਸ ਤਰੀਕੇ ਨਾਲ ਨਾ ਆਪਾਂ ਪੌਂਚੇ ਨੂੰ ਜਿਹੜਾ ਆਪਾਂ ਕਟਿੰਗ ਕੀਤੇ ਸੀ ਦੋਵੇਂ, ਉਹਨਾਂ ਨੂੰ ਉੱਪਰ ਰੱਖ ਲਿਆ। ਆ ਦੇਖੋ ਤੁਸੀਂ, ਆਹ ਆਪਣਾ ਅਗਲਾ ਪੱਲਾ ਹੋ ਗਿਆ, ਆਹ ਹੋ ਗਿਆ ਬੈਕ ਵਾਲਾ ਪੱਲਾ। ਬੈਕ ਵਾਲੀ ਦੀ ਜਿਹੜੀ ਤੁਸੀਂ ਆਹ ਝੋਲੀ ਰੱਖਣੀ ਹੈ ਪਿਛਲੀ, ਜੇ ਤੁਸੀਂ ਹੈਵੀ ਸਾਈਜ਼ ਦੇ ਹੋ ਤਾਂ 3.5 ਇੰਚ ਰੱਖੋ, ਨਹੀਂ 2.5 ਜਾਂ 3 ਰੱਖ ਲਓ ਤੁਸੀਂ। ਆਪਾਂ 3.5 ਇੰਚ ਰੱਖਾਂਗੇ ਤੇ ਇੱਥੋਂ ਇਹਨੂੰ ਆਪਾਂ ਸਕੇਲ ਨਾਲ ਨਾ ਇਸ ਤਰੀਕੇ ਨਾਲ ਆਪਾਂ ਮਿਲਾ ਦਾਂਗੇ ਇਹਨੂੰ ਇਸ ਨਿਸ਼ਾਨ ਦੇ ਨਾਲ, ਆਪਣੇ ਨਿਸ਼ਾਨ ਦੇ ਨਾਲ ਨਹੀਂ, ਸੌਰੀ, ਅਗਲੇ ਪੱਲੇ ਦੇ ਨਾਲ, ਠੀਕ ਹੈ। ਆਹ ਵਾਲੀ ਝੋਲੀ ਆਪਣੀ ਇੱਥੋਂ ਸੇਮ ਹੀ ਹੋਊਗੀ। ਇਹਨੂੰ ਆਪਾਂ ਉਸੇ ਤਰੀਕੇ ਨਾਲ ਕਟਿੰਗ ਕਰਾਂਗੇ। ਆਹ ਵਾਲਾ ਕਰਤਾ। ਹੁਣ ਆਪਾਂ ਆਹ ਵਾਲਾ ਕੱਪੜਾ ਜਿਹੜਾ ਫਾਲਤੂ ਥੋੜਾ ਜਿਹਾ, ਇਹਨੂੰ ਕਟਿੰਗ ਕਰ ਦਿੰਨੇ ਹਾਂ।
ਜੇ ਤੁਸੀਂ ਅਗਲੇ ਪੱਲੇ ਛੋਟੇ ਰੱਖਣੇ ਆ ਵੀ ਜੇ ਕਾਟਨ ਦਾ ਪਲਾਜੋ ਬਣਾਉਣਾ, ਤਾਂ ਉਹਦੇ ਵਿੱਚ ਤੁਸੀਂ ਵੀ ਆਹ ਪੱਲਾ ਪਹਿਲਾਂ ਘੱਟ ਕਟਿੰਗ ਕਰ ਲਓ ਤੇ ਫਿਰ ਹੇਠਾਂ ਵਾਲਾ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ 1.5 ਇੰਚ ਦੀ ਸਪੇਸ ਦੇ ਕੇ ਵੱਧ ਕਟਿੰਗ ਕਰ ਲਓ। ਹੁਣ ਆਪਾਂ ਇਧਰੋਂ ਕਟਿੰਗ ਕਰ ਦਾਂਗੇ। ਇਧਰੋਂ ਵੀ ਆਪਾਂ ਨਾਲੋਂ ਨਾਲੋਂ ਇਸ ਤਰੀਕੇ ਨਾਲ ਕਟਿੰਗ ਕਰ ਦਾਂਗੇ। ਜਿਹੜੇ ਇਹ ਤੋਲ ਵਾਲੇ ਕੱਪੜੇ ਦੇ ਹੁੰਦੇ ਆ ਸਟ੍ਰੈਚੇਬਲ ਪਲਾਜੋ, ਇਹਨਾਂ ਨੂੰ ਕਟਿੰਗ ਕਰਨ ਵੇਲੇ ਆਹ ਵੱਧ ਘੱਟ ਕੱਪੜਾ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਇਹ ਪਲਾਜੋ ਇਸ ਤਰ੍ਹਾਂ ਜੇ ਤੁਸੀਂ ਜੇਬ ਲਗਾਉਣੀ ਹੈ ਤੇ ਇੱਥੇ ਨਿਸ਼ਾਨ ਲਾ ਕੇ ਜੇਬ ਵੀ ਲਾ ਸਕਦੇ ਹੋ, ਪਰ ਆਪਾਂ ਇਸੇ ਤਰ੍ਹਾਂ ਹੀ ਬਣਾਉਣਾ ਸਿੰਪਲ ਪਲਾਜੋ। ਤੇ ਦੇਖੋ ਆਪਣੀ ਕਟਿੰਗ ਹੈ ਜਿਹੜੀ ਪਲਾਜੋ ਦੀ ਤਿਆਰ ਹੋ ਗਈ। ਜੇ ਇਸ ਤਰੀਕੇ ਨਾਲ ਪਲਾਜੋ ਕਟਿੰਗ ਕਰੋਗੇ ਤੁਸੀਂ, ਕਦੇ ਵੀ ਆਹ ਵਾਲੀ ਚੀਜ਼ ਹੈ ਜਿਹੜੀ ਉਹ ਖਿੱਚ ਨਹੀਂ ਪਊਗੀ। ਇੰਨੀ ਝੋਲੀ ਰੱਖ ਕੇ ਤੇ ਆਹ ਵਾਲੀਆਂ ਉੱਪਰ ਵਾਲੀਆਂ ਝੋਲੀਆਂ ਤੁਸੀਂ ਇਸੇ ਤਰ੍ਹਾਂ ਰੱਖੋਗੇ, ਠੀਕ ਹੈ ਜੀ। ਫਿਰ ਆਹ ਵਾਲੀ ਜਿਹੜੀ ਸਿਉਣ ਲਾਈ ਹੈ ਨਾ, ਕਈ ਵਾਰੀ ਆਪਾਂ ਪਲਾਜੋ ਪਾ ਲੈਂਦੇ ਹਾਂ ਤੇ ਅੰਦਰਲੀ ਸਿਲਾਈ ਹੈ ਜਿਹੜੀ ਆਹ ਅੰਦਰ ਵਾਲਾ ਪਹੁੰਚਾ ਐ ਖਿੱਚ ਮਾਰਨ ਲੱਗ ਜਾਂਦਾ। ਇਸ ਪਲਾਜੋ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰੋਗੇ ਤਾਂ ਇਸ ਤਰ੍ਹਾਂ ਨਹੀਂ ਹੋਊਗਾ, ਠੀਕ ਹੈ ਜੀ। ਇਹ ਹੋ ਗਈ ਆਪਣੀ ਪਲਾਜੋ ਦੀ ਕਟਿੰਗ। ਜੇ ਤੁਹਾਨੂੰ ਮੇਰੀ ਕਟਿੰਗ ਸਟਿਚਿੰਗ ਵਧੀਆ ਲੱਗਦੀ ਹੁੰਦੀ ਹੈ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ, ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਅੱਗੇ।